ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੇਰਾ ਬਾਬਾ ਨਾਨਕ ਪਹੁੰਚੇ ਆ, ਜਿਹੜਾ ਇੱਥੋਂ ਰਾਵੀ ਦਰਿਆ ਦਾ ਜਿਹੜਾ ਪਾਣੀ ਦੀ ਮਾਰ ਆ, ਇੱਥੇ ਕੋਰੀਡੋਰ ਦੇ ਜਿਹੜਾ ਇੱਥੋਂ ਪਾੜ ਪਿਆ ਵਾ, ਉੱਥੋਂ ਹੁੰਦਾ ਹੋਇਆ ਇੱਧਰ ਹਰੂਵਾਲ ਸਾਈਡ, ਇੱਧਰ ਸ਼ਿਕਾਰ ਮਾਛੀਆਂ ਨੂੰ, ਕਾਲਾਂ ਵਾਲੀ ਚੌਂਕ, ਇੱਧਰ ਪਾਣੀ ਦਾ ਬਹੁਤ ਹੀ ਜ਼ਿਆਦੀ ਮਾਰ ਪਿੰਡਾਂ ਨੂੰ ਵੱਜ ਗਈ ਆ। ਤੇ ਇੱਥੇ ਅਜੇ ਤੱਕ ਨਾ ਤੇ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ ਤੇ ਨਾ ਕੋਈ ਇੱਥੇ ਪ੍ਰਸ਼ਾਸਨ, ਇੱਥੇ ਕੋਈ ਵੀ ਨਹੀਂ ਗਾ ਆਇਆ। ਖਾਸ ਕਰਕੇ ਮੈਂ ਖਾਲਸਾ ਏਡ ਵਾਲੇ ਜਿਹੜੇ ਪਹੁੰਚੇ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹਨਾਂ ਪਿੰਡਾਂ ਦੇ ਵਿੱਚ ਪਹੁੰਚ ਕਰਕੇ ਜਿਹੜੇ ਲੋਕ ਆਪਣੀਆਂ ਛੱਤਾਂ ਦੇ ਉੱਤੇ ਚੜ੍ਹੇ ਨੇ, ਉਹਨਾਂ ਤੱਕ ਪਹੁੰਚ ਕੀਤੀ ਹੈ। ਪਰ ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਜੇ ਕਿਤੇ ਖਾਲਸਾ ਏਡ ਨੂੰ ਕਿਸ਼ਤੀਆਂ ਮਿਲ ਜਾਂਦੀਆਂ, ਬੇੜੀਆਂ ਮਿਲ ਜਾਂਦੀਆਂ, ਤੇ ਜਿਹੜੇ ਬਹੁਤੇ ਜ਼ਿਆਦਾ ਪਿੰਡ ਜਿਹੜੇ ਪਾਣੀ ਦੀ ਲਪੇਟ 'ਚ ਆ ਗਏ ਨੇ, ਉਹਨਾਂ ਤੱਕ ਇਹਨਾਂ ਨੇ ਆਸਾਨੀ ਨਾਲ ਪਹੁੰਚ ਕੇ ਤੇ ਉਹਨਾਂ ਪਰਿਵਾਰਾਂ ਨੂੰ ਚੰਗੀ ਜਗ੍ਹਾ ਤੇ ਸੁਰੱਖਿਅਤ ਥਾਵਾਂ ਤੇ ਇਹਨਾਂ ਨੇ ਪਹੁੰਚਾ ਦੇਣਾ ਸੀਗਾ। ਸਿਰਫ ਇਹਨਾਂ ਨੂੰ ਕੋਲ ਕਿਸ਼ਤੀਆਂ ਦੀ ਪ੍ਰੋਬਲਮ ਆਈ ਹੈ। ਤੇ ਖਾਲਸਾ ਏਡ ਦਾ ਮੈਂ ਖਾਸ ਕਰਕੇ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜੇ ਲੋਕ ਪਿੰਡਾਂ ਦੇ ਵਿੱਚ ਪਾਣੀ ਦੇ ਨਾਲ ਘਿਰ ਗਏ ਨੇ ਪਿੰਡ, ਉਹਨਾਂ ਵਾਸਤੇ ਰਾਸ਼ਨ ਵੀ ਲੈ ਕੇ ਆਏ ਨੇ। ਆ ਸਾਹਮਣੇ ਦਿਖਾਈ ਦੇ ਰਿਹਾ ਹੈ, ਹਰ ਤੱਕ ਪਹੁੰਚ ਕਰ ਰਹੇ ਨੇ। ਪਰ ਸਰਕਾਰ ਨੂੰ ਵੀ ਬੇਨਤੀ ਹੈ ਕਿ ਉਹ ਜਲਦੀ ਤੋਂ ਜਲਦੀ ਆ ਕੇ ਇਹ ਡੇਰਾ ਬਾਬਾ ਨਾਨਕ ਹਲਕਾ ਜਾਂ ਕਲਾਨੌਰ ਸਾਈਡ ਜਿਹੜੇ ਪਿੰਡ ਪਾਣੀ ਦੇ ਵਿੱਚ ਪਿੰਡ ਘਿਰ ਗਏ ਨੇ, ਉਹਨਾਂ ਪਿੰਡਾਂ ਤੱਕ ਜਿਹੜੀ ਆ ਪਹੁੰਚ ਕਰਕੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਿਹੜਾ ਵਾ ਪਹੁੰਚਾਇਆ ਜਾ ਸਕੇ। ਖਾਲਸਾ ਏਡ ਵਾਲ ਵੱਲੋਂ ਵੀ ਬੇਨਤੀ ਹੈ ਕਿ ਸਾਡੇ ਨਾਲ ਹਰ ਕੋਈ ਜਿਹੜਾ ਵਾ ਇਹਨਾਂ ਦੇ ਨਾਲ ਸੰਪਰਕ ਕਰੇ, ਤਾਂ ਜੋ ਜਿਹੜੇ ਲੋਕ ਜ਼ਿਆਦਾ ਫਸ ਗਏ ਨੇ ਇਹ ਪਿੰਡਾਂ ਦੇ ਵਿੱਚ ਪਾਣੀ ਦੇ ਵਿੱਚ, ਉਹਨਾਂ ਨੂੰ ਜਲਦੀ ਤੋਂ ਜਲਦੀ ਬਾਹਰ ਕੱਢਿਆ ਜਾ ਸਕੇ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਕਿਸ਼ਤੀਆਂ ਦਾ ਜ਼ਰੂਰ ਪ੍ਰਬੰਧ ਕਰੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ। ਅੱਠ ਅੱਠ ਦਸ ਦਸ ਫੁੱਟ, ਕਈ ਥਾਵਾਂ ਤੇ ਬਾਰਾਂ ਬਾਰਾਂ ਫੁੱਟ ਵੀ ਪਾਣੀ ਚਲਾ ਗਿਆ ਹੈ। ਲੋਕ ਆਪਣੀਆਂ ਤੀਸਰੀ ਤੀਸਰੀ ਮੰਜ਼ਲ ਤੇ ਚੜ੍ਹ ਕੇ ਬੈਠੇ ਨੇ, ਆਵਾਜ਼ਾਂ ਦੇ ਰਹੇ ਨੇ, ਪਰ ਲੋਕ ਕੋਈ ਉੱਥੇ ਪਹੁੰਚ ਨਹੀਂ ਰਿਹਾ। ਪਰ ਖਾਲਸਾ ਏਡ ਵਾਲੇ ਹਰ ਇੱਕ ਦੇ ਕੋਲ ਪਹੁੰਚਣ ਨੂੰ ਤਿਆਰ ਨੇ, ਪਰ ਉਹਨਾਂ ਕੋਲ ਕਿਸ਼ਤੀਆਂ ਦੀ ਘਾਟ ਨੇ। ਘਾਟ ਹੋਣ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇੱਥੇ ਬੇੜੀਆਂ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਪਿੰਡਾਂ 'ਚੋਂ ਬਾਹਰ ਕੱਢਿਆ ਜਾ ਸਕੇ ਜਿਹੜੇ ਪਾਣੀ 'ਚ ਘਿਰ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹੋ ਆਹੋ ਮੈਨੂੰ ਪਤਾ। ਕੋਈ ਗੱਲ ਨਹੀਂ, ਤੁਸੀਂ ਆ ਗਏ ਘਰ?
ਹੁਣ ਇਹਨਾਂ ਲੈ ਲਓ ਖਾਲਸਾ ਏਡ ਵਾਲਿਆਂ।
ਇਦਾਂ ਹੀ ਆ, ਨਹੀਂ ਨਹੀਂ, ਇਦਾਂ ਹੀ ਮਾੜਾ ਹੀ। ਨਾ ਨਾ ਨਾ, ਕੋਈ ਨਹੀਂ।